ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੁੜਕੀ ਖੁਰਦ, ਜਿਲ੍ਹਾ ਨਵਾਂਸ਼ਹਿਰ, ਤੇ ਅੱਜ ਦੀ ਵੀਡੀਓ 'ਚ ਦੋਸਤੋ ਪਹਿਲੇ ਸੂਏ ਸੂਣ ਜਾ ਰਹੀ ਚੰਗੀ jarsey ਦਿਖਾਉਣੀ, ਚੰਗੇ ਰਿਕਾਰਡ ਵਾਲੀ ਤੇ ਨਾਲ ਨਾਲ ਦੋਸਤੋ ਚੰਗੇ ਥਣ ਹਵਾਨੇ ਵਾਲੀ। ਥਣ ਦੋਸਤੋ ਐਡਾ ਸੋਹਣਾ ਲੱਗਿਆ ਹੋਇਆ, ਚਵਾਈ ਵਾਲਾ ਥਣ ਲੱਗਿਆ ਹੋਇਆ।
ਹੁਣ ਫੇਰੀ ਡੈਡੀ ਹੱਥ 'ਚ।
ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ।
ਆਪ ਮਾੜੀ
ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲੇ ਸੂਏ ਵੈੜ ਆ, ਮੂੰਹ ਤੋਂ ਦੋਸਤੋ ਚਾਰ ਦੰਦ ਆ। ਡੇਟ ਮੁਤਾਬਕ ਬਾਈ ਕਹਿੰਦਾ ਚਾਰ ਤਰੀਕ ਨੂੰ ਦਿਨ ਪੂਰੇ ਆ।
ਹੁਣ ਸਾਈਡ। ਮੰਗ ਤੇ।
ਚਾਲੀ ਇੱਕ ਅਠੱਤੀ ਦੀ ਸੀਮਨ ਦੀ ਆ ਬਾਈ ਕਹਿੰਦਾ, ਚਾਲੀ ਇੱਕ ਅਠੱਤੀ ਸੀਮਨ ਦੀ ਆਪ ਆ। ਆ ਵੇਖ ਸਕਦੇ ਆ ਦੋਸਤੋ, ਹਵਾਨਾ ਦੋਸਤੋ ਚੰਗਾ ਟੈਟ ਤਿਆਰ ਕੀਤਾ ਹੋਇਆ ਤੇ ਚਾਰ ਤਰੀਕ ਨੂੰ ਦਿਨ ਬਾਈ ਕਹਿੰਦਾ ਪੂਰੇ ਆ। ਚਾਰ ਤਰੀਕ ਤਾਈਂ ਦੋਸਤੋ ਵੈੜ ਨੇ ਹਵਾਨਾ ਚੰਗਾ ਤਿਆਰ ਕਰ ਜਾਣਾ। ਕੱਦ ਕਾਠ ਦੋਸਤੋ ਚੰਗਾ ਵੱਡਾ, ਪੰਜਾਬ ਵਾਲੀ jarsey ਆ ਦੋਸਤੋ ਪਿਓਰ। ਤੇ ਬਾਈ ਕਹਿੰਦਾ ਚੌਦਾਂ ਪੰਦਰਾਂ ਲੀਟਰ ਦੁੱਧ ਨਾਰਮਲ ਚਵਾ ਜੂਗੀ। ਥਣ ਦੋਸਤੋ ਚੰਗਾ ਮੋਟਾ ਲੱਗਿਆ ਹੋਇਆ ਵਾ, ਚਵਾਈ ਵਾਲਾ ਥਣ ਲੱਗਿਆ ਹੋਇਆ। ਹਵਾਨਾ ਦੋਸਤੋ ਨਿੱਗਰ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਚੰਗਾ ਦੁੱਧ ਚਵਾਊਗੀ, ਬਾਈ ਕਹਿੰਦਾ ਚੌਦਾਂ ਪੰਦਰਾਂ ਲੀਟਰ ਦੁੱਧ ਨਾਰਮਲ ਚਵਾ ਦੂਗੀ। ਬਾਕੀ ਦੋਸਤੋ ਹਵਾਨਾ ਚੰਗਾ ਤਿਆਰ ਕੀਤਾ ਹੋਇਆ ਵੈੜ ਨੇ। ਬਾਕੀ ਦੋਸਤੋ ਦੁੱਧ ਡੈਰੀ ਪਾਈ ਜਾਓਗੇ, ਫੈਂਟ ਵੀ ਚੰਗੀ ਆਊਗੀ ਤੇ ਘਰੇ ਖਾਣ ਪੀਣ ਨੂੰ ਵੀ ਦੋਸਤੋ ਖੁੱਲ੍ਹਾ ਹੀ ਰਹੂਗਾ। ਰੇਟ ਬਾਈ ਨੇ ਰੱਖਿਆ ਹੋਇਆ ਪੰਤਾਲੀ ਹਜ਼ਾਰ ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੀ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।